ਜਦੋਂ ਸਾਡਾ ਬਲੌਗ ਆਊ ਉਦੋਂ ਨੂੰ ਤਾਂ ਇਹ ਨਿਬੜ ਜੂਗਾ।
ਡੇਢ ਸੌ ਛੇ, ਠੀਕ ਹੈ, ਓਕੇ। ਡੇਢ ਸੌ ਕਿ ਛੇ ਇੰਨੀ ਫਰੈਂਕ।
ਹੋਰ ਅੰਗਰੇਜ਼ੀ ਮਾਰੀ ਜਾਂਦਾ।
ਚੱਕ ਬਈ ਬਲਬਲੇ ਬਲ। ਕਿਵੇਂ ਦਾ ਫੀਲ ਹੋ ਰਿਹਾ?
ਨਾ ਨਾ ਨਾ, ਮੈਂ ਸਿੱਧਾ ਕਰ ਯਾਰ।
ਲੈ ਯਾਰ। ਹਾਂਜੀ,
Mela ਤੁਸੀਂ ਪਾਰ ਦਾ।
ਸਤਿ ਸ਼੍ਰੀ ਅਕਾਲ ਜੀ। ਸੋ ਕੀ ਹਾਲ ਚਾਲ, ਹੋਪ ਸਾਰੇ ਵਧੀਆ ਹੋਵੋਗੇ। ਤੇ ਅੱਜ ਆਪਾਂ ਬਹੁਤ ਟਾਈਮ ਬਾਅਦ ਵਲੌਗ ਕਰ ਰਹੇ ਹਾਂਗੇ ਤੇ ਆਪਾਂ ਜਾ ਰਹੇ ਹਾਂਗੇ Budhlada. ਉੱਥੇ ਹੈਗਾ Mela ਛੋਟਾ ਜਿਹਾ ਮੋਟਾ, ਆਪਾਂ ਨੂੰ ਤਾਂ ਪਤਾ ਨਹੀਂ, ਇਹਨੂੰ ਪਤਾ, ਇਹਦੇ ਨਾਲ ਜਾ ਰਹੇ ਹਾਂਗੇ। ਕਿਹੋ ਜਿਹਾ Mela ਹੋਊ, ਕਿਹੋ ਜਿਹਾ ਨਾ, ਕਿਹੋ ਜਿਹਾ ਮਾਹੌਲ ਹੋਊ, ਆਪਾਂ ਬਾਕੀ ਜਾ ਕੇ ਦੇਖਦੇ ਹਾਂ। ਸੋ ਬਣੇ ਰਹੋ ਵਲੌਗ ਦੇ ਨਾਲ ਤੇ ਅੱਗੇ ਦਿਖਾਉਣਾ ਕੀ ਗੱਲਬਾਤ ਸਾਰੀ। ਆਪਾਂ ਹੀ ਪਹਿਲੇ ਵਾਰ ਜਾ ਰਹੇ ਹਾਂ Budhlada ਦੇ ਮੇਲੇ ਤੇ, ਤੇ ਅੱਜ ਕੁਛ ਮੀਂਹ ਜਿਹਾ ਪੈ ਗਿਆ, ਮੌਸਮ ਇਦਾਂ ਦਾ ਹੈਗਾ। ਬਾਕੀ ਦੇਖਦੇ ਹਾਂ ਕੀ ਮਾਹੌਲ ਚਾਲੂ ਹੋਈ, ਜਾ ਕੇ ਸਾਰਾ ਦਿਖਾਵਾਂਗੇ, ਇੰਜੋਏ ਕਰਾਂਗੇ, ਤੁਹਾਨੂੰ ਵੀ ਕਰਾਵਾਂਗੇ। ਆਜੋ ਫਿਰ ਮਿਲਦੇ ਹਾਂ ਜੀ। ਹਾਂਜੀ, ਹੁਣ ਆਪਾਂ ਚੱਲਦੇ ਹਾਂ। ਤਿਆਰ ਆ ਬਾਈ? ਚੱਲੀਏ? ਚਲੋ ਹੁਣ ਆਪਾਂ ਚੱਲਦੇ ਹਾਂ, ਬਾਕੀ ਜਾ ਕੇ ਦਿਖਾਉਣਾ ਕੀ ਗੱਲਬਾਤ ਹੈ। ਚਲੋ। ਹਾਂਜੀ, ਆਪਾਂ ਪਹੁੰਚ ਚੁੱਕੇ ਹਾਂ ਤੇ ਹਜੇ ਤਾਂ ਕੋਈ ਐਡਾ ਭਖਿਆ ਜਿਹਾ ਹੈ ਨਹੀਂ ਖਾੜਾ, ਤੇ ਟਿਕਟ ਵੀਹ ਰੁਪਏ ਆ। ਤੇ ਜੇ ਆਪਾਂ ਇੱਕ ਵਾਰ ਅੰਦਰ ਐਂਟਰ ਹੋ ਗਏ ਤਾਂ ਫਿਰ ਬਾਹਰ ਹੀ ਨਹੀਂ ਆ ਸਕਦੇ, ਦੁਬਾਰਾ ਟਿਕਟ ਲੈ ਕੇ ਜਾਣਾ ਪਊ। ਇਸ ਕਰਕੇ ਆਪਾਂ ਹਜੇ ਘੰਟੇ ਤੱਕ ਅੰਦਰ ਜਾਵਾਂਗੇ, ਹਨਾ ਬਾਈ?
ਹਾਂ ਬਾਈ, ਚੱਲਦੇ ਆਂ ਬਸ ਘੰਟੇ ਤੱਕ
ਤੇ ਘੰਟੇ ਤੱਕ ਤੇ ਘੰਟੇ ਤੱਕ ਖੜਾ ਭਖੂਗਾ, ਫੇਰ ਅੰਦਰ ਜਾਵਾਂਗੇ।
ਚੱਲਦੇ ਬਾਈ, ਘੰਟੇ ਤੱਕ।
ਜੇ ਇੱਕ ਵਾਰ ਬਾਹਰ ਆ ਗਏ ਫਿਰ ਦੁਬਾਰਾ ਟਿਕਟ ਲੈਣੀ ਪਊ।
ਦੇਖ ਕੇ ਐਂ ਵੀ ਕਹਿੰਦੇ ਨੇ, ਕਹਿੰਦੇ ਇਹ ਟਿਕਟ ਇੱਕ ਵਾਰੀ ਲੈ ਲਈ, ਬਾਹਰ ਆ ਗਏ ਫਿਰ ਮੁੜ ਕੇ ਅੰਦਰ ਨਹੀਂ ਜਾ ਸਕਦੇ, ਕਹਿੰਦੇ ਦੁਬਾਰੇ ਟਿਕਟ, ਤਾਂ ਕਰਕੇ ਅਸੀਂ ਬਾਹਰ ਖੜੇ ਅੱਜ।
ਮੈਂ ਉਹੀ ਗੱਲ ਸਮਝਾਈਏ ਮੈਂ ਉਹੀ ਗੱਲ ਸਮਝਾਈਏ ਜੀ ਇੱਧਰ, ਤਾਂ ਕਰਕੇ ਅਸੀਂ ਅਸੀਂ ਅੰਦਰ ਜਾਂਦੇ ਨਹੀਂ ਤੇ ਹਜੇ ਇੰਨਾ ਕੋਈ ਰਸ਼ ਜਿਹਾ ਹੋਇਆ ਨਹੀਂਗਾ, ਠੀਕ ਜਿਹਾ ਕੰਮ ਹੈ। ਤੇ ਬਾਈ ਉਹਨਾਂ ਨੇ ਕਰਿਆ ਇੱਥੇ ਕੈਮਰਾ ਕੂਮਰਾ ਦਾ ਸਾਰਾ ਕੰਮ, ਸੀਸੀਟੀਵੀ ਕੈਮਰੇ ਦਾ ਫੁਟੇਜ ਸਾਰੀ ਇੱਧਰ, ਤੇ ਅੰਦਰ ਵੀ ਤੁਹਾਨੂੰ ਦਿਖਾਵਾਂਗੇ ਜਦੋਂ ਅੰਦਰ ਗਏ। ਇਹਨਾਂ ਵੱਲੋਂ ਹੋਇਆ ਹੋਇਆ ਸਾਰਾ ਸੀਸੀਟੀਵੀ ਕੈਮਰੇ ਦਾ ਕੰਮ ਇਹਨਾਂ ਦਾ, ਬਾਈ ਉਹਨਾਂ ਦਾ ਕੰਮ ਹੈ। ਤੇ ਤੁਹਾਨੂੰ ਦੱਸਾਂਗੇ, ਆਈਡੀ ਉਡੀ ਮੈਂਸ਼ਨ ਕਰਾਂਗੇ। ਚਲੋ ਫਿਰ ਆਪਾਂ ਜਦੋਂ ਵੀ ਜਾਵਾਂਗੇ ਅੰਦਰ ਤੁਹਾਨੂੰ ਦਿਖਾਵਾਂਗੇ। ਘੰਟੇ ਤੱਕ ਜਾਂਦੇ ਆ, ਘੰਟੇ ਤੱਕ ਕਰਵਾਉਣੇ ਆਪਾਂ ਐਂਟਰੀ।
ਕੈਮਰਿਆਂ ਤੇ ਮਾਰਦੇ ਮਾੜਾ ਕੈਮਰਿਆਂ ਤੇ ਫੋਕਸ ਕਰ
ਕਿੱਥੇ ਨੇ ਆਪਣੇ ਕੈਮਰੇ? ਆਹ ਦੇਖੋ ਕੈਮਰੇ,
ਇਹ ਬਾਈ ਹੁਣ।
ਬਾਈ ਉਹਨਾਂ ਦੀ ਫੁਟੇਜ ਹੈ ਸਾਰੀ, ਇਹਨਾਂ ਨਾਲ ਵੀ ਆ ਰਹੀ ਹੈ ਰਿਕਾਰਡਿੰਗ। ਹਾਂਜੀ, ਤੇ ਆਪਾਂ ਮਾੜੀ ਡਿਟੇਲ ਦੇ ਦਈਏ ਮੇਲੇ ਬਾਰੇ। ਤੇ ਅਠਾਈ ਅਗਸਤ ਤੋਂ ਇਹ Mela ਸ਼ੁਰੂ ਸੀਗਾ, ਅਠਾਈ ਅਗਸਤ ਤੋਂ ਸ਼ਾਮ ਸਾਢੇ ਪੰਜ ਤੋਂ ਲੈ ਕੇ ਤੇ ਸਾਢੇ ਦਸ ਵਜੇ ਤੱਕ ਰਾਤ ਦੇ। ਤੇ ਬਾਕੀ ਬਾਈ ਉਹਨਾਂ ਲਵੋਂ ਇਨਫੋਰਮੇਸ਼ਨ ਲੈਂਦੇ ਆ।
ਤੇ ਪੰਦਰਾਂ ਸਤੰਬਰ ਦੋ ਹਜ਼ਾਰ ਚੌਵੀ ਤੱਕ ਚੱਲੂਗਾ ਜੀ। ਜਦੋਂ ਸਾਡਾ ਬਲੌਗ ਆਊ ਉਦੋਂ ਨੂੰ ਤਾਂ ਇਹ ਨਿਬੜ ਜੂਗਾ।
ਤੇ ਬਾਕੀ ਪਹਿਲਾਂ ਆ ਨਹੀਂ ਸਕੇ, ਥੋੜੇ ਦਿਨ ਪਹਿਲਾਂ ਆਉਣਾ ਸੀ, ਦਸ ਦਿਨ ਪਹਿਲਾਂ। ਕੁਛ ਕੁ ਕੰਮ ਸੀਗੇ, ਇਹਨਾਂ ਨੂੰ ਕੰਮ ਸੀ, ਕੁਛ ਕੁ ਸਾਨੂੰ ਕੰਮ ਸੀਗੇ। ਤੇ ਬਸ ਆਪਾਂ ਹੁਣ ਜਦੋਂ ਐਂਟਰ ਹੋ ਗਏ ਤੁਹਾਨੂੰ ਦੱਸ ਦਾਂਗੇ। ਤੇ ਅਨਾਜ ਮੰਡੀ 'ਚ Mela ਗਾ, ਪਤਾ ਨਹੀਂ ਕਿਹੜਾ Mela, ਸਾਨੂੰ ਤਾਂ ਨਹੀਂ ਪਤਾ ਬਾਈ, ਆਪਾਂ ਤਾਂ ਪਹਿਲੇ ਵਾਰ ਆਏ ਆ। ਪਹਿਲੇ ਵਾਰ ਲੱਗਿਆ ਬਾਈ।
ਹਜੇ ਹਜੇ ਭੀੜ ਭੂੜ ਘੱਟ ਹੈਗੀ, ਤਾਂ ਕਰਕੇ ਅਸੀਂ ਅੰਦਰ ਜਾ ਨਹੀਂ ਰਹੇ, ਕਿਉਂਕਿ ਫਿਰ ਥੋੜਾ ਜਿਹਾ ਸ਼ਾਮ ਦੇ ਟਾਈਮ ਲਾਈਟਾਂ ਲੂਟਾਂ ਜਿਹੀਆਂ ਮਾਹੌਲ ਜਿਹਾ ਬਣਦਾ ਹੈਗਾ ਵਧੀਆ, ਫੇਰ ਹੀ ਜੀ ਜਿਹਾ ਕਰਦਾ।
ਤੇ ਆਪਾਂ ਬਸ ਜਾਵਾਂਗੇ ਜਦੋਂ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ। ਤੇ ਬਸ ਅੱਜ ਹੋ ਗਈ ਬਾਰਾਂ ਤਰੀਕ, ਪੰਦਰਾਂ ਤਰੀਕ ਤੱਕ Mela ਚੱਲਣਾ। ਚੱਲ ਪਏ ਚੰਡੋਲ, ਲੱਗੀ ਰੌਣਕ ਮੇਲਾ ਲੱਗਣ। ਜੇ ਆਪਾਂ ਹੁਣ ਐਂਟਰੀ ਕਰਦੇ ਆ ਤੇ ਆਪਣੀ ਐਂਟਰੀ ਫ੍ਰੀ ਹੈ। ਉਹਨਾਂ ਉਹਨਾਂ ਨੇ ਹੱਥ ਮਾਰ ਦਿਆ, ਠੀਕ ਹੈ, ਆਪਣੀ ਐਂਟਰੀ ਫ੍ਰੀ ਹੈ ਕਿਉਂਕਿ ਬਾਈ ਉਹਨੀ ਕੈਮਰੇ ਦੇ ਕੰਮ ਕਰਕੇ ਗਏ ਸੀ ਉਰੇ, ਤੇ ਉਹ ਬਾਈਆਂ ਨੂੰ ਕਹਿਤਾ ਸੀਗਾ। ਤੇ ਬਸ ਹੁਣ ਆਪਾਂ ਅੰਦਰ ਐਂਟਰ ਹੋ ਗਏ, ਦਿਖਾਉਣਾ ਤੁਹਾਨੂੰ ਸਾਰਾ ਮਾਹੌਲ ਚਾਲ। ਵੀਹ ਰੁਪਏ ਐਂਟਰੀ ਸੀ ਤੇ ਨਾ ਚੱਲ ਗਿਆ ਬਾਈ ਉਹਨਾਂ ਦਾ, ਫ੍ਰੀ ਐਂਟਰੀ ਹੋ ਗਈ। ਦੇਖਦੇ ਹਾਂ ਆਪਾਂ ਮਾਹੌਲ ਚਾਲ ਤੁਹਾਨੂੰ ਦਿਖਾਉਣੇ ਆ ਅੰਦਰ। ਬਾਏ ਬਾਏ। ਇਤਰਾ ਜੀ ਭੂਤ ਬੰਗਲਾ, ਪਤਾ ਨਹੀਂ ਕੀ ਸਿਸਟਮ ਹੈ, ਭੂਤਾਂ ਦੀ ਆਵਾਜ਼ ਆਉਂਦੀ ਹੈ। ਜਾਣਾ ਭੂਤ ਬੰਗਲੇ 'ਚ? ਭੂਤ ਬੰਗਲੇ 'ਚ ਜਾਣਾ? ਜਾਣਾ ਨਹੀਂ, ਡਰ ਲੱਗਦਾ।
ਜਾਵਾਂਗੇ ਜਾਵਾਂਗੇ ਜਾਵਾਂਗੇ।
ਪੰਜਾਹ ਰੁਪਏ, ਪੰਜਾਹ ਰੁਪਏ ਟਿਕਟ ਆਈ ਇਹਦੀ। ਮੇਲੇ 'ਚ ਉੱਠ ਆ ਗਿਆ ਬਈ, ਉੱਠ। ਦੇਖੋ ਕਿਵੇਂ ਆ, ਕੀ ਸਿਸਟਮ ਹੈ ਇਹ?
पचास रुपए के छह राउंड है, तीन जानवर गिराने में दो सौ रुपये इनाम,
ਅੱਛਾ, ਉਹ ਤਿੰਨ ਜਾਨਵਰ ਕਰਾਉਣੇ ਨੇ ਹੈ। ਦੋ ਦੋ ਸੌ ਰੁਪਏ ਨੇ ਆਮ।
दो सौ रुपये इनाम। ਪੰਜਾਹ ਦੇ ਛੇ ਰਾਉਂਡ,
ਛੇ ਰੌਂਦਾ ਚ ਦੋ ਤਿੰਨ ਜਾਣੇ ਡੇਗਣੇ ਨੇ, ਠੀਕ ਹੈ।
तीन जानवर गिराने में दो सौ रुपये इनाम, पिस्तौल के साथ।
ਛੇ ਚ ਤਿੰਨ
ਮਤਲਬ ਤਿੰਨ ਤੇਰੇ ਵਾਲਾ, ਤਿੰਨ ਮੇਰੇ ਵਾਲਾ, ਜੇ ਤਿੰਨਾਂ ਨੇ ਤਿੰਨ ਤਿੰਨ ਡੇਗਦੇ, ਦੋਵਾਂ ਨੇ ਦੋ ਦੋ ਸੌ ਰੁਪਏ ਮਿਲ ਜੇ।
ਐ ਡੇ ਨਹੀਂ ਸਕਦੇ ਆਪਾਂ, ਪਰ ਇਹ ਚੱਕਰ ਆ ਡੇਗ ਨਹੀਂ ਸਕਦੇ ਨਾ।
ਹੈ ਹੈ ਨੀਗਾ ਟੈਲੈਂਟ। ਠੀਕ ਹੈ ਬਈ। ਅੱਛਾ, ਆ ਰੌਂਦਾ ਹੂੰ ਹੈ, ਆਹੂ ਰੌਂਦਾ। ਓਕੇ, ਦਿਖਾਈ ਪਿਸਤੌਲ।
ਲੋਡ ਹੈ, ਲੋਡ ਹੈ, ਦੁਬਈ ਮਤ ਭਾਈ।
ਲੋਡ ਹੈ, ਦੇਖਣ ਲੱਭ ਗਏ।
ਅੱਖ ਉੱਖ ਜਰਾ ਮਾਰੀ ਓਏ,
ਮਾਂ ਕਰਤਾ ਨਹੀਂ ਆਉਂਦਾ, ਮਾਂ ਕਰਤਾ ਨਹੀਂ ਆਉਂਦਾ। ਕਿੱਥੇ ਗਿਆ ਆਪਣਾ ਸ਼ਾਟ ਹੀ ਨਹੀਂ ਪਤਾ ਲੱਗਾ ਕਿੱਧਰ ਗਿਆ।
ਜੇ ਹੁਣ ਡਿੱਗ ਪੈਂਦਾ ਫਿਰ ਤੂੰ ਪੰਜਾਹ ਦੇ ਲਾ ਲੈਂਦਾ ਮੈਨੂੰ ਲੱਗਦਾ।
ਠੀਕ ਹੈ ਬਾਈ, thank you. ਹੈ ਬਾਈ, ਕੀ ਆਫਰ ਹੈ ਇਹਦਾ?
माचिस गिराने है भाई, जो हमसे गिराओगा वो इनाम।
ਮਾਚਿਸ ਉਹ ਮਾਚਿਸ
ਠੀਕ ਹੈ, ਠੀਕ ਹੈ। ਜਿਹੜਾ ਕੁਝ ਮਤਲਬ ਕਿ ਸਾਰੀਆਂ ਡੱਬੀਆਂ ਚੋਂ ਕਿਹੜੀ ਮਰਜ਼ੀ ਡੱਬੀ ਦੇ ਦੇ, ਠੀਕ ਹੈ, ਜਿਹੜੇ ਚੀਜ਼ ਦੇ ਦੇ ਦੇਗਾ ਉਹੀ ਇਨਾਮ ਮਿਲ ਜੂ ਤੈਨੂੰ। ਲੈ ਮੁੰਡਾ ਲਾ। ਕਿੰਨੇ ਲਾਉਂਦੇ ਨੇ, ਕਿੰਨੇ ਦੇ?
ਲੈ ਉਧਰ ਮੇਰੀ ਰੋਟੀ ਖਿੱਚ ਲਾ
ਬੰਦੂਕ ਨਾਲ ਫੋਟੋ ਖਿੱਚਣੀ ਹੈ।
ਬੰਦੂਕ ਨਾਲ।
ਪਰ ਇਹਨਾਂ ਦਾ ਕੀ ਆ ਯਾਰ, ਇਹਨਾਂ ਨੂੰ ਕੀ ਕਹਿ ਸਕਦੇ?
ਇਹਨਾਂ ਚੀਜ਼ ਹੈ ਨਹੀਂ ਐਡੀ ਜੀ।
ਇਹਨਾਂ ਨੂੰ ਕੋਈ ਏਮ ਨਹੀਂ, ਕੁਛ ਨਹੀਂ, ਪਤਾ ਨਹੀਂ ਕਿੱਦਾਂ। ਪਰ ਐਕਸੀਲੈਂਟ ਆ ਵੈਸੇ ਨਿਸ਼ਾਨਾ, ਬਿਲਕੁਲ ਐਕਸੀਲੈਂਟ ਆ ਫਤਿਹ, ਕੋਈ ਇਸ਼ੂ ਨਹੀਂ।
ਇਹ
ਲੈ ਇਹਦੇ ਇਹਦੇ ਚ ਗਲਤੀ ਹੈ ਅਸਲ ਚ, ਇਹ ਰਾਈਫਲ ਗਲਤ ਆ ਬਿਲਕੁਲ, ਕਿਉਂਕਿ ਇਹ ਐਕਸੀਲੈਂਟ ਨਹੀਂ ਹੈਗੀ, ਇਹਦਾ ਕੋਈ ਏਮ ਨਹੀਂ ਮਿਲਦਾ, ਇਹਦਾ ਕੁਛ ਨਹੀਂ ਹੈਗਾ, ਹਾਂ ਤਾਂ ਕਰਕੇ ਨਹੀਂ ਵੱਜਦਾ।
ਲੈ ਜਮਾ ਲਾਉਣ ਨਹੀਂ ਲੱਗਿਆ ਵੇ। ਹਾਂ, ਵੱਜਦੇ ਨਹੀਂ ਕੁਛ ਵੀ ਨਹੀਂ ਮਿਲਦਾ ਜਮਾ ਸਹੀ ਦੁਕਾਨੇ ਤੇ ਜਾਂਦੀ ਨਹੀਂ ਜੀ ਉਹ ਕਿਸੇ ਟਾਈਮ ਜਾਂਦੀ ਨਹੀਂ ਜਾਂਦੀ।
ਜਾਂਦੀ ਨਹੀਂ, ਜਾਂਦੀ ਨਹੀਂ, ਇਹੀ ਇਹੀ ਫਾਲਟ ਆ।
ਹਾਂਜੀ,
ਜੇ ਤੇਰੀ ਰਾਫਲ ਹੋਵੇ, ਤੁਸੀਂ ਉਹਨੂੰ ਏਮ ਕਰਕੇ ਲਾਓਗੇ, ਸਾਲੀ ਸੂਤ ਵੀ ਨਹੀਂ ਹੁੰਦੀ।
ਫਿਰ ਜਾਊ ਜਾਊ। ਹਾਂ ਲੈ,
ਹਾਂ ਨਹੀਂ ਲੱਗਦੀ ਫਤਿਹ, ਕਦੇ ਵੀ ਲੱਗਦੀ ਇਹ।
ਜੇ ਤੂੰ ਜਮਾ ਉੱਪਰ ਨੀਚੇ ਰੱਖਿਆ ਤਾਂ ਵੀ ਨਹੀਂ ਲੱਗਦੀ।
ਇਹਦੇ ਥੋੜੀ ਜੱਜਮੈਂਟ ਹੀ ਥੋੜੀ ਰਾਫਲ ਦੀ ਤੁਹਾਨੂੰ ਜੱਜਮੈਂਟ ਆ, ਲੈਫਟ ਲੈਫਟ ਕਿੰਨਾ ਲੈਂਦੀ ਆ, ਰਾਈਟ ਕਿੰਨਾ ਲੈਂਦੀ ਆ।
ਇਹਨਾਂ ਨੂੰ ਲਾ ਕੇ ਦਿਖਾਓ। ਆ ਬਈ ਪੰਜਾਹ ਰੁਪਏ ਦਾ ਇੱਕ ਸ਼ਾਟ ਹੈ। ਕੀ ਡਿੱਗੀ ਡਿੱਗੀ
ਆ ਗਈ ਆ ਗਈ ਆ ਗਈ ਆ ਗਈ ਆ ਗਈ ਆ ਗਈ, ਸਿਰ 'ਚ ਵੱਜ ਗਈ।
ਉਹ ਵੱਜੀ ਓਏ। ਕੀ ਵਿਚਾਰ ਨੇ ਤੇਰੇ ਇਹਦੇ ਬਾਰੇ ਬਾਈ?
ਇਹ ਵਧੀਆ, ਇੱਕ ਵਾਰੀ ਦੇਖਣਾ ਚਾਹੀਦਾ ਨਜ਼ਾਰਾ।
ਆ ਤੁਸੀਂ ਕਿਉਂ ਨਹੀਂ ਦੇਖ ਰਹੇ?
ਪਰ ਮੈਂ ਵੀ ਦੇਖਿਆ ਸੀ ਕਰਾਂ, ਪਰ ਮੇਰਾ ਤਾਂ
ਆ भाई लोग देखेंगे सारा बाजार।
ਮੇਰੇ ਨਾਲ ਤਾਂ ਬੜੀ
देखो क्या रिएक्शन है, क्या रिएक्शन है।
ਉਹ ਤਾਂ ਕਹਿੰਦੇ ਬਚਦੇ ਨਹੀਂ ਅਸੀਂ, ਅਸੀਂ ਬਚਦੇ ਨਹੀਂ, ਕਹਿੰਦੇ ਰੋਕਦੇ।
ਏ
ਉਹਦਾ ਕਹੀ ਜਿਹੜੇ ਬੈਠੇ ਨੇ ਤਾਂ ਕਹੀ ਜਾਂਦੇ ਬਈ ਰੋਕਦੇ ਰੋਕਦੇ ਯਾਰ ਰੋਕਦੇ। ਚਾਰ
ਹੁਣ ਆਪਾਂ ਦੁਬਾਰਾ ਐਂਟਰ ਹੋਏ ਆ ਅੰਦਰ ਤੇ ਦਿਖਾਉਣਾ ਅਗਲੀ ਕੱਲੀ ਆਈਟਮ। ਆ ਕੀ ਚੀਜ਼ ਆ ਬਾਈ?
ये मीठा पानी है।
ਮਿੱਠਾ ਪਾਨ कितने का है ये?
हाँ, पचास का
ओके,
लगाना।
नहीं नहीं हम तो वीडियो शूट करते हैं।
Okay okay.
ਇੱਧਰ ਦੇਖੋ ਜੀ ਕੰਚ ਦੀਆਂ ਚੀਜ਼ਾਂ, ਘਰ ਵਾਸਤੇ ਵਧੀਆ ਕੱਪੀਆਂ ਕੁੱਪੀਆਂ। ਦੇਖੋ ਕੱਪਾਂ ਕੁੱਪਾਂ ਦੀ ਤਾਂ ਨਹੀਂ ਲੋੜ ਹੈਗੀ ਘਰੇ ਚਾਹ ਪਾਣੀ ਲਈ।
ਨਾ ਹੈਗੇ ਹੈਗੇ, ਮੈਨੂੰ ਤਾਂ ਗਿਫਟ 'ਚ ਮਿਲ ਗਿਆ
ਗਿਫਟ ਚ ਤੇਰੇ ਮਿੱਤਰ ਨੇ ਦੇ ਦੇਣਾ।
ਬਰਥਡੇ ਤੇ।
ਦੇਖੋ ਜੀ ਕੱਲੀ ਕੱਲੀ ਆਈਟਮ ਦਿਖਾਵਾਂਗੇ ਤੁਹਾਨੂੰ, ਕੱਲੀ ਕੱਲੀ ਚੀਜ਼।
ਕੀ ਰੇਟ ਰੇਟ ਵੀ ਪੁੱਛ। ਉਹ ਬੜਾ
ਕੀ ਰੇਟ ਹੈ ਜੀ ਇਹਨਾਂ ਦਾ? ਡੇਢ ਸੌ ਛੇ। ਠੀਕ ਹੈ, ਓਕੇ, ਡੇਢ ਸੌ ਕੇ ਛੇ। ਕੋਈ ਵੀ ਆ ਗਈ ਹੈ ਜੀ, ਆ ਲੈ ਲੈ ਬਟਾ ਹਰਾ, ਇਹ ਵੀ ਡੇਢ ਸੌ ਦੇ ਛੇ। ਕਿਹੜਾ ਮਰਜ਼ੀ ਕੱਪ ਲੈ ਲਓ, ਡੇਢ ਸੌ ਦੇ ਛੇ ਜੀ। ਇੱਧਰ ਆ ਗਿਆ ਕਾਂਟੇ ਕੂਟੇ ਵਾਲਾ ਸਮਾਨ, ਭਾਲੂ ਭੂਲੂ ਟੈਡੀ ਬੀਅਰ ਦੇਖੋ। ਹਾਂ ਬਾਈ ਗੁਲਦਸਤੇ ਲੈਣੇ ਨੇ?
ਸਾਲਾ ਕੰਨ ਜੇ ਮਾਰਦੇ ਸੀ ਬਣਾਤੀ ਹੈ।
ਗੁਲਦਸਤੇ ਲੈਣੇ ਨੇ ਜੀ,
ਗੁੱਲ ਦਸਤੇ
ਗੁਲਦਸਤੇ
ਗੁੱਲ ਦਸਤੇ
ਬਈ। ਐ ਨਾ ਕਹੋ ਬਲੌਗ ਦੇਖ ਕੇ ਵੀ ਹਨਾ ਉਹੀ ਬੋਲੀ ਜਾਂਦੇ ਨੇ। ਸਾਡਾ ਆਪਣਾ ਨੇਚਰ ਹੀ ਇਦਾਂ ਦਾ ਹੈਗਾ।
ਕਿਤਾਬਾਂ ਵੀ ਨੇ ਕਿਤਾਬਾਂ।
ਤੇ ਇਹਦੇ ਕਿਤਾਬਾਂ ਦੀ ਸਟਾਲ ਆ ਗਈ ਜੀ, ਬਹੁਤ ਸੋਹਣੀਆਂ ਸੋਹਣੀਆਂ ਕਿਤਾਬਾਂ ਨੇ। ਦੇਖੋ ਮਿਲਾਂਗੇ ਜ਼ਰੂਰ, ਬਹੁਤ ਚੱਲੀ ਆ ਬਾਈ।
ਤੇ ਹੋਰ ਦੇਖਦੇ ਆਪਾਂ ਕਿਤਾਬਾਂ। ਕਿਤਾਬੀ ਕੀੜਾ ਨੂੰ ਹੈ ਨਹੀਂਗਾ। ਰਿਚ ਡੈਡ, ਬਹੁਤ ਸੋਹਣੀਆਂ ਸੋਹਣੀਆਂ ਕਿਤਾਬਾਂ ਨੇ, ਪੜ੍ਹਨ ਵਾਲੀਆਂ ਕਿਤਾਬਾਂ ਨੇ ਵਧੀਆ।
ਬਹੁਤ ਵਧੀਆ ਕਿਤਾਬਾਂ ਨੇ।
ਮੁੰਡਾ ਕਿਤਾਬੀ ਕੀੜਾ ਮੰਨਦਾ ਜੀ, ਕਿਤਾਬ ਪੜ੍ਹੀ ਜਾਂਦਾ। ਕਿਹੜੀ ਕਿਤਾਬ ਹੈ ਉਹ? ਐਨੀ ਫਰੈਂਕ। ਆ ਚੱਲੀਏ ਆਪਾਂ ਕੁਛ ਹੋਰ ਦੇਖੀਏ ਬਾਈ ਜੀ, ਕੁਛ ਹੋਰ ਦੇਖੀਏ।
ਚਲੋ।
ਐਦੀ ਪੁੱਛਦੇ ਆਪਾਂ ਟਿਕਟ ਕਿੰਨੀ ਹੈ, ਇਨਫੋਰਮੇਸ਼ਨ ਨਹੀਂ ਦੇਣੀ ਆਪਾਂ ਨੂੰ, ਆਪਾਂ ਤਾਂ ਬੈਠਣਾ ਨਹੀਂਗਾ। ਕਿੰਨੀ ਟਿਕਟ ਹੈ ਬਾਈ? ਕਿੰਨੀ ਟਿਕਟ ਹੈ? ਸੱਠ ਰੁਪਏ। ਓਕੇ। ਕਿਤਨੇ ਗੇੜੇ, ਕਿਤਨੇ ਗੇੜ ਚੱਕਰ? ਦਸ ਰਾਉਂਡ। ਓਕੇ। ਇੱਥੋਂ ਬਹੁਤ ਘੈਂਟ ਵਾਈਬ ਆ ਰਹੀ ਹੈ ਇੱਥੋਂ ਦੇਖੋ। ਬਾਕੀ ਤੁਸੀਂ ਦੇਖੋ ਆ ਗਏ ਇੱਕ ਵਲੌਗਰ ਬੰਦੇ, ਇੱਕ ਵਲੌਗਰ ਬੰਦੇ ਆ ਗਏ ਬਾਈ।
ਆ ਇੱਕ ਆ ਬਲੌਗਰ ਆ ਬਈ। ਉਹ ਅਸੀਂ ਕਾਹਦੇ ਬਲੌਗਰ ਆ ਦੇ ਯਾਰ ਦੇ।
ਨਾ ਨਾ ਬਾਈ, ਤੁਸੀਂ
ਉਹ ਤਾਂ ਪਿੱਛੇ ਹੀ ਲਾਉਣੀ ਆ, ਮੈਂ ਤਾਂ ਐ ਲਈ ਫਿਰਦਾ। ਪਤਾ ਕੀ ਗੱਲ ਆ ਉਸਤਾਦ?
ਵੀ ਆਏ ਆ।
ਆ ਮੁੰਡੇ ਨਾਲ ਅਸੀਂ ਰਿਸ਼ਤੇਦਾਰੀ ਕੱਢ ਲਈ ਬਾਈ।
ਹਾਂ ਬਾਈ, ਵਧੀਆ ਗੱਲ ਆ। ਇਹ ਮੈਨੂੰ ਕਦੋਂ ਦਾ ਕਹੀ ਜਾਂਦਾ, ਕਹਿੰਦਾ ਯਾਰ ਮੈਂ ਜਾਣਦਾ ਜਾਣਦਾ, ਮੈਨੂੰ ਪਤਾ ਆਵੇ ਆਈ ਮਾਰੀ ਚੱਲੇ ਯਾਰ।
ਬੁਲਬੁਲੇ ਉੱਠਦੇ ਬਾਈ, ਉਹ ਬੁਲਬੁਲੇ, ਓ ਹੋ ਹੋ ਬੁਲਬੁਲੇ ਡਾਈ ਯਾਰ ਹੈ।
हमारा यूट्यूब पे चैनल है, प्लीज ब्लॉग में ਹੋਰ ਅੰਗਰੇਜ਼ੀ ਮਾਰੀ ਜਾਂਦਾ। ਹੋਰ ਆ ਵੀ ਸੱਦੀ ਜਾਵੇ।
ਚੱਕ ਬਾਈ ਬੁਲਬੁਲੇ ਬੁਲਬੁਲੇ ਦਿੱਤੇ ਬਬਲਸ। ਓਕੇ, ਪੰਜਾਹ ਰੁਪਏ ਦੇ ਕਿੰਨੇ? ਅੱਛਾ ਪੰਜਾਹ ਰੁਪਏ ਸੀਸੀ। ਓਕੇ, ਚਲਾ ਕੇ ਦਿਖਾ। ਦੇਖੋ ਮਿੱਤਰੋ, ਇੱਧਰ ਚਲਾ, ਇੱਧਰ
ਦੇਖੋ ਬਾਈ ਨਿਵਾਰਾ ਇਹ ਨਹੀਂ ਬੜਾ ਵਾਲਾ ਪੰਜਾਹ ਰੁਪਏ ਕੀ ਚੀਜ਼ ਵਾਲੇ ਲੱਤ ਨੇ ਅਈ ਚੱਲੂ ਯਾਰ ਉਹਦਾ ਵੀ ਦੇਖੀ।
ਚੱਕ। ਕਿਉਂ ਆਰਨੰਦ ਆਰਨੰਦ।
ਓਏ ਉਹ ਸਬਸਕ੍ਰਾਈਬ ਕਰਾਈ ਕਰਨੀ, ਸਬਸਕ੍ਰਾਈਬ।
ਦੇਖੋ ਮਿੱਤਰੋ ਚੱਲਦੇ ਝੂਲੇ। ਬਾਕੀ ਇੱਕ ਅੱਧੀ ਫੋਟੋ ਫੋਟੋ, ਇੱਕ ਅੱਧੀ ਰੀਲ ਸ਼ੂਟ ਕਰਕੇ ਦੇ ਦਾਂ ਜੇ ਬਣੂ, ਵਧੀਆ ਬਣੂ। ਆਹ ਦੇਖੋ ਜੀ, ਬੱਚੇ ਡਰੀ ਜਾਂਦੇ ਨੇ ਭਾਲੂ ਤੋਂ, ਬੱਚੇ ਡਰ ਰਹੇ ਨੇ ਭਾਲੂ ਤੋਂ, ਡਰ ਕੇ ਡਰ ਕੇ। Bye bye. ਆ ਬਾਈ ਜੀ ਮਸਾਜ ਕਰਾਉਣ ਲੱਗੇ। ਕਿਵੇਂ ਦਾ ਫੀਲ ਹੋ ਰਿਹਾ?
ਵਾਲਾ ਘੰਟਾ ਹੋ ਰਿਹਾ।
ਲੈ ਮੇਰੇ ਕਹਿੰਦੀ ਦੇਖੀ। ਹਾਏ ਇਕੱਠਾ ਜਿਹਾ ਕਰ ਦਿਓ, ਇਕੱਠਾ ਜਿਹਾ ਇੱਧਰ ਕਰ। ਦੇਖੋ ਜੀ ਹੁਣ ਆਪਣਾ ਆ ਗਿਆ ਲੱਕੜ ਦਾ ਸਮਾਨ, ਬਹੁਤ ਸੋਹਣਾ ਸਮਾਨ ਲੱਕੜ ਦਾ। ਦੇਖੋ ਬੂਟਾ ਪਾ ਕੇ ਰੱਖਣ ਨੂੰ, ਫੁੱਲ ਫਲ ਪਾ ਕੇ ਰੱਖਣ ਨੂੰ। ਤੇ ਇੱਧਰ ਕੁਰਸੀਆਂ ਮੇਜ਼।
ਕਿੰਨੇ ਦਾ ਸਿਸਟਮ ਹੈ ਇਹ?
ਹਾਂਜੀ ਸੋਲਾਂ ਹਜ਼ਾਰ ਦਾ ਸੈੱਟ ਵਿੱਚ ਹੀ ਆਹ ਸਾਰਾ ਕੁਝ।
ਸੋਲਾਂ ਹਜ਼ਾਰ। ਚਾਰ ਕੁਰਸੀਆਂ।
ਓਕੇ, ਆਹ ਸੋਲਾਂ ਹਜ਼ਾਰ ਦਾ ਸੈੱਟ। ਤੇ ਇੱਧਰ ਆਹ ਕਿੰਨੇ ਦਾ ਜੀ? ਬਾਰਾਂ ਹਜ਼ਾਰ ਦਾ। ਓਕੇ, ਚਾਰ ਕੁਰਸੀਆਂ ਤੇ ਇੱਕ ਮੇਜ਼। ਦੇਖ ਬਹੁਤ ਸੋਹਣਾ ਲੱਗਦਾ।
ਪਾਰਕ ਇਧਰ ਨੂੰ ਲੋਟ ਆ ਨਾ ਕੋਈ
ਹਾਂ ਦੇਖ,
ਆਪਣੇ ਪਾਰਕ ਚ
ਹੂੰ ਹੂੰ ਬਹੁਤ ਸੋਹਣਾ ਲੱਗੂਗਾ। ਬਾਈ ਉਰੇ ਤਾਂ ਬਹਿ ਕੇ ਦੇਖਣ ਲੱਗ ਗਏ।
ਫੋਟੋ ਖਿੱਚਣਾ
ਫੋਟੋ ਤਾਂ ਉਹਨੂੰ ਖਿੱਚਣੀ ਆ, ਮੈਂ ਵੀਡੀਓ ਬਣਾ ਲਈ ਹੁਣ ਤੇਰੀ।
ਨਾ ਮੇਰੀ ਫੋਟੋ।
ਆ ਕੁਰਸੀ ਬਹੁਤ ਸੋਹਣੀ ਲੱਗ ਰਹੀ ਹੈ, ਬਹਿ ਕੇ ਦੇਖੀ ਆਪਣੀ ਸਾਈਡ ਤੋਂ ਬਣੀ।
ਹਾਂਜੀ, ਕਿੰਨੇ ਦਾ ਜੀ ਇਹ ਕੁਰਸੀ? ਤਿੰਨ ਹਜ਼ਾਰ ਦੀ। ਇੱਧਰੋਂ ਦਿਖਾ ਦੇ, ਇਹ ਤਿੰਨ ਹਜ਼ਾਰ ਦੀ ਕੁਰਸੀ ਆ ਬਈ।
ਫਿਲਮਾਂ ਹੀ ਵਾਲੀ ਕੁਰਸੀ ਆ ਜਿਹੜੀ ਫਿਲਮਾਂ ਹੀ ਚ ਨਹੀਂ ਹੁੰਦੀ।
ਬਣਦੀ ਗੱਲਬਾਤ ਹੈ।
ਚਾਹੇ ਮੈਂ ਉੱਧਰ ਝਾਕੂਗਾ ਫਿਰ ਤੇਰੇ ਕੰਨੀ ਝਾਕੂਗਾ, ਜਦੋਂ ਚੱਲੂਗਾ।
ਵੀਡੀਓ ਸਿਨੇਮੈਟਿਕ ਚ ਚੱਲ ਕੋਈ ਜਗ੍ਹਾ ਨਹੀਂ, ਮੈਂ ਬਣਾਉਣਾ, ਤੂੰ ਚੱਲ।
ਹਾਂ, ਸਿੱਧਾ ਰੱਖਣਾ ਯਾਰ, ਸਿੱਧਾ ਸਿੱਧਾ ਰੱਖ। ਨਾ ਨਾ ਨਾ, ਮੈਂ ਸਿੱਧਾ ਕਰ ਯਾਰ।
ਲੈ ਯਾਰ,
ਓਏ ਯਾਰ, ਬਲੌਗ ਵਾਲਾ ਕੰਮ ਨਹੀਂ ਕਰਨਾ ਯਾਰ।
ਚੰਗਾ ਨਹੀਂ, ਮੈਂ ਤੇਰੀ ਬਣਾਉਂਗਾ ਵੀਡੀਓ।
ਯਾਰ
ਕਿਵੇਂ?
ਓਏ ਯਾਰ, ਐ ਕਰ ਆਪਣੇ।
ਆ ਦੇਖੋ ਗੋਲ ਘੁੰਮਣ ਵਾਲਾ ਝੂਲਾ, ਬੱਚੇ ਝੂਲੇ ਲੈਂਦੇ ਨੇ, ਦੇਖੋ। ਹਾਂਜੀ, ਹੈ
ਮੇਲਾ ਤੂੰ ਛਪਾਰ ਦਾ, ਮੇਲਾ ਤੂੰ ਛਪਾਰ ਦਾ ਦਿਖਾ ਦੇ। ਕਹਿੰਦੀ
ਮੇਲਾ ਛਪਾਰ ਦਾ ਦੇਖ ਲਓ।
ਆਹ ਸੀਗਾ ਮੇਲਾ ਤਾਂ।
ਕੱਟ ਹੀ ਲੈ ਟਾਈਮ। ਉੱਠ ਤੇ ਝੂਲਾ ਲੈਣਾ, ਉੱਠ ਤੇ ਇਹ ਤੇ ਝੂਲੇ ਦਾ ਬਹੁਤ ਤਰ੍ਹਾਂ ਦੇ ਲੱਗੇ ਹੋਏ ਨੇ ਬਾਈ। ਇੱਕ ਆਹ ਟੋਬਾ ਜਾਗਾ ਗੱਡੀਆਂ ਚਲਾਉਣ ਨੂੰ। ਆ ਜਲਜੀਰਾ ਲੱਗਦਾ, ਆ ਜਲਜੀਰਾ ਲੱਗਦਾ ਨਾ।
ਇਹਦਾ ਜਮਾ ਚੱਲਦੀ ਵਾਲਾ।
ਹਾਂਜੀ, ਮੇਲਾ ਘੁੰਮ ਫਿਰ ਲੈ, ਬੋਰ ਹੋਈ ਜਾਂਦੇ ਆ, ਸਮਝ ਨਹੀਂ ਆਉਂਦਾ ਕੀ ਕਰੀਏ।
ਹੁਣ ਤਾਂ ਜਾਂਦੇ ਯਾਰ ਬਸ।
ਚਲੀਏ ਜੀ, ਇੱਕ ਕੇ ਮੇਲੇ ਘੁੰਮ ਗਏ।
ਹੋਰ
ਹੁਣ ਬਸ ਚੱਲਦੇ ਆ, ਟਾਈਮ ਬਹੁਤ ਹੋ ਗਿਆ। ਕਿੰਨਾ ਟਾਈਮ ਹੋ ਗਿਆ?
ਨੌ ਅਠਾਈ ਹੋ ਗਿਆ।
ਨੌ ਅਠਾਈ ਹੋ ਗਏ ਰਾਤ ਦੇ, ਸਾਢੇ ਦਸ ਵਜੇ ਮੇਲਾ ਬੰਦ ਹੋ ਜੂ। ਤੇ ਹੁਣ ਆਪਾਂ ਚੱਲਦੇ ਹਾਂ, ਬਹੁਤ ਟਾਈਮ ਹੋ ਗਿਆ, ਘੁੰਮ ਫਿਰ ਲਏ। ਇਹ ਸੀ ਸਾਡਾ ਛੋਟਾ ਜਿਹਾ ਬਲੌਗ, ਛੋਟਾ ਜਿਹਾ ਮੇਲਾ। ਬਾਕੀ ਹੋਪ ਤੁਹਾਨੂੰ ਵਧੀਆ ਹੀ ਲੱਗਿਆ ਹੋਊਗਾ ਵਲੌਗ। ਤੇ ਹੁਣ ਆਪਾਂ ਚੱਲਦੇ ਹਾਂ ਤੇ ਬਾਹਰ ਜਾ ਕੇ ਕੁਛ ਖਾਣੇ ਪੀਣੇ ਆ,
ਬਾਕੀ ਅੱਜ ਸਾਡੀ ਟਿਕਟ ਤਾਂ ਕਰਕੇ ਫ੍ਰੀ ਹੋ ਗਈ।
ਬਾਹਰ ਜਾ ਕੇ ਕੁਛ ਖਾਣਾ ਪੀਣੇ ਆ, ਕੋਰੀ ਖਾ ਲਈਏ।
ਨਹੀਂ, ਉਰੇ ਤਾਂ ਯਾਰ ਹੈ ਨਹੀਂ, ਹੈਲਥੀ ਆ ਫੂਡ ਹੈ ਨਹੀਂ ਹੈ।
ਚਲੋ ਦੇਖਦੇ ਹਾਂ ਮੈਂ ਬਾਹਰ ਜਾ ਕੇ ਫਿਰ। ਹੁਣ ਆਪਾਂ ਨਿਕਲਣ ਲੱਗੇ ਹਾਂ London bridge, London bridge U K ਵਾਲਾ ਟਾਵਰ। ਚੱਲੀਏ ਬਾਈ, ਵੇਚਣ ਲੱਗ ਗਿਆ ਮੇਲਾ। ਇਹ ਆ ਲੰਡਨ ਬ੍ਰਿਜ, ਦੇਖ ਲਓ। ਦੇਖੋ ਕੁਲਫੀਆਂ ਖਾਂਦੇ ਨੇ ਹੁਣ ਮੁੰਡੇ।
ਦੁੱਧ ਵਾਲੀ ਵਧੀਆ ਹੁੰਦੀ ਹੈ ਯਾਰ। ਯਾਰ ਦੁੱਧ ਵਾਲੀ ਆਉਂਦੀ ਹੁੰਦੀ ਹੈ ਯਾਰ।
ਇਹ ਕਾਹਦੇ ਲਈ?
ਐ ਤਾਂ ਠੀਕ ਆ ਇਹ।
ਬਾਏ ਬਾਏ ਮੇਲਾ, ਬਾਏ। ਹਾਂਜੀ, ਹੁਣ ਆਪਾਂ ਚੱਲਦੇ ਹਾਂ ਘਰਾਂ ਨੂੰ ਤੇ ਘਰੇ ਜਾ ਕੇ ਬਲੌਗ the and ਕਰਦੇ ਹਾਂ, ਬਹੁਤ ਟਾਈਮ ਹੋ ਗਿਆ। ਹਾਂਜੀ, ਪਹੁੰਚ ਗਏ ਘਰੇ ਆਪਾਂ ਤੇ ਹੁਣ ਸ਼ੇਰੂ ਵੀ ਭੌਂਕਣ ਲੱਗ ਗਿਆ। ਆ ਜਾ ਬਈ। ਹਾਂਜੀ, ਹੁਣ ਆਪਾਂ ਪਹੁੰਚ ਗਏ ਘਰੇ ਤੇ ਰੋਟੀ ਪਾਣੀ ਖਾਂਦੇ ਆ ਤੇ ਕਰਦੇ ਹਾਂ ਵਲੌਗ the and. ਦੱਸਿਓ ਫਿਰ ਕਿਵੇਂ ਲੱਗਿਆ ਕਮੈਂਟ ਕਰਕੇ। Bye bye.